ਬਡਾਲਾ ਸਾਹਿਬ, ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਵੀ ਕੀਤਾ ਵਾ, ਪਾਰਟੀ ਵੱਲੋਂ ਵੀ ਵਰਕਿੰਗ ਕੀਤੀ ਆ, ਤੇ ਜਿੱਦਾਂ ਕਿ ਇਹ ਇਹ ਯੂਥ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਆਪਣਾ ਬਿਜ਼ਨਸ ਖੋਲ੍ਹ ਕੇ ਪੰਜਾਬ ਦੇ ਵਿੱਚ ਸੈੱਟ ਹੋਣ ਦਾ, ਕਿੱਦਾਂ ਸੋਚ ਹੋਈ ਇਹਨਾਂ ਦੀ, ਸੋਚ ਨੂੰ ਕਿੱਦਾਂ ਤੁਸੀਂ ਦੇਖਦੇ ਹੋ ਸੋਚ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਰਾ ਗਾਂਧੀ ਸਾਹਿਬ, ਜਤਿਨ ਸ਼ਰਮਾ, ਪ੍ਰਧਾਨ ਯੂਥ ਕਾਂਗਰਸ, ਇਹਨਾਂ ਨੇ ਮੈਨੂੰ ਬੁਲਾਇਆ। ਮੈਂ ਅਕਾਲੀ ਦਲ ਤੋਂ ਆ ਪ੍ਰਧਾਨ, ਤਾਂ ਇਹ ਕਾਂਗਰਸ ਤੋਂ ਆ, ਔਰ ਸਾਡਾ ਅੰਡਰਸਟੈਂਡਿੰਗ, ਸਾਡੀ ਫਰੈਂਡਸ਼ਿਪ ਇੰਨੀ ਵਧੀਆ ਆ ਵੀ ਅਸੀਂ ਅੱਜ ਇੱਕ ਥਾਂ ਇਕੱਠੇ ਬੈਠੇ ਹਾਂ। ਔਰ ਇਹਨਾਂ ਨੇ ਮੈਨੂੰ ਸਪੈਸ਼ਲ ਭਰਾ ਤੌਰ ਤੇ, ਵੱਡੇ ਦੇ ਤੌਰ ਤੇ ਇਹਨਾਂ ਨੇ ਇਨਵਾਈਟ ਕੀਤਾ, ਔਰ ਮੈਂ ਦੋਵਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਆਪਣੇ ਕਪੂਰਥਲੇ ਸ਼ਹਿਰ ਦੇ ਵਿੱਚ ਔਰ ਮੇਨ ਜਿਹੜਾ ਆਪਣਾ ਸ਼ਹੀਦ ਭਗਤ ਸਿੰਘ ਚੌਂਕ ਵੱਜਦਾ, ਉਹਦੇ ਵਿੱਚ ਇੱਕ ਬਹੁਤ ਅੱਛੀ ਰੈਸਟੋਰੈਂਟ ਦੀ ਇਹਨਾਂ ਨੇ ਸ਼ੁਰੂਆਤ ਕੀਤੀ, ਔਰ ਪਿਓਰ ਵੈਜ, ਸਭ ਤੋਂ ਵੱਡੀ ਗੱਲ ਵੀ ਪਿਓਰ ਵੈਜ। ਔਰ ਅਹ, ਜਿਹੜਾ ਇਹਨਾਂ ਦਾ ਉਪਰਾਲਾ ਸੀਗਾ ਵੀ ਇਹਨਾਂ ਨੇ ਆਪਣੇ ਅੱਜ ਕਾਮਯਾਬ ਹੋਏ ਆ ਇਸ ਦੇ ਵਿੱਚ, ਤੇ ਇਹਨਾਂ ਨੂੰ ਬਹੁਤ ਬਹੁਤ ਦੋਵਾਂ ਭਰਾਵਾਂ ਨੂੰ ਮੁਬਾਰਕਬਾਦ।
ਕਹਿਣ ਦਾ ਮਤਲਬ ਕਿ ਮਿਹਨਤ ਵੀ ਇਹਨਾਂ ਦੇ ਰੰਗ ਲਾਉਂਗੀ।
ਮੈਂ ਕਿਹਾ ਜੀ, ਕਿਉਂ ਨਹੀਂ ਲਾਊਗੀ, ਜਦੋਂ ਇਹਨਾਂ ਨੇ ਸੱਚੇ ਦਿਲੋਂ ਲੱਗੇ ਹੋਏ ਆ ਜੀ। ਹੁਣ ਤੁਸੀਂ ਸਾਹਿਬ ਉਹਨਾਂ ਨੂੰ ਇੱਕ ਪੁੱਛਿਆ ਸੀਗਾ ਵੀ ਯੂਥ ਨੇ, ਅੱਜ ਆਪਾਂ ਤੁ- ਤੁਹਾਡੇ ਮੀਡੀਆ ਰਾਹੀਂ ਆਪਾਂ ਵੇਖਦੇ ਆ ਵੀ ਰੋਜ਼ ਇੱਕ ਜਹਾਜ਼ ਅੰਮ੍ਰਿਤਸਰ ਲੈਂਡ ਕਰ ਗਿਆ, ਇੰਨੇ ਬੱਚੇ ਆ ਗਏ, ਉਹ ਪੰਤਾਲੀ ਪੰਜਾਹ ਲੱਖ ਰੁਪਈਆ ਲਾ ਕੇ ਆਪਣਾ ਫਿਊਚਰ ਵਾਸਤੇ ਅਮਰੀਕਾ, ਕੈਨੇਡਾ ਜਾਂਦੇ। ਕਿਉਂ ਨਾ ਇੱਥੇ ਇਹਨਾਂ ਨੇ ਉਹਨਾਂ ਦੀ ਮਿਸਾਲ ਕਾਇਮ ਕੀਤੀ ਹੈ ਵੀ ਇੱਥੇ ਪੈਸੇ ਲਾਓ, ਨਾਲੇ ਆਪਣੇ ਘਰ ਚ ਰਹੋ, ਨਾਲੇ ਆਪਣੇ ਪਰਿਵਾਰ ਚ ਰਹੋ, ਨਾਲੇ ਓਨੇ ਹੀ ਉਹਨਾਂ ਨੇ ਕਮਾਉਣੇ, ਇਹਨਾਂ ਓਨੇ ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੇ ਕਮਾਈ ਜਾਣੇ ਇੱਥੇ ਬੈਠ ਕੇ।
ਅੱਜ ਮੈਨੂੰ ਅ, ਕਪੂਰਥਲਾ ਸ਼ਹਿਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ, ਜਿੱਥੇ ਮੇਰੇ ਅਮਰੀ- ਅਮਰੀਕਾ ਦੇ ਵਿੱਚ ਦੋਸਤ ਮਿਸਟਰ ਬਲ, ਉਹਨਾਂ ਨੇ ਮਿਸਟਰ ਗਾਂਧੀ, ਇਹਨਾਂ ਨਾਲ ਮਿਲ ਕੇ ਇੱਥੇ ਰੈਸਟੋਰੈਂਟ ਖੋਲ੍ਹਿਆ ਹੈ। ਮੈਂ ਬਲ ਪਰਿਵਾਰ ਨੂੰ ਤੇ ਗਾਂਧੀ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ। ਮੈਂ ਦੁਆਬੇ ਦੀ ਬੜੀ ਨੌਕਰੀ ਕੀਤੀ ਹੈ, ਸਾਰੇ ਡਿਸਟ੍ਰਿਕਟ ਕੱਟੇ ਹੈ ਮੈਂ ਇੱਥੇ। ਮੈਂ ਜਾਣਦਾ ਕਿ ਇੱਥੇ ਕਪੂਰਥਲਾ ਵਰਗੇ ਸ਼ਹਿਰ 'ਚ ਇੱਕ ਅੱਛੇ ਰੈਸਟੋਰੈਂਟ ਦੀ ਬਹੁਤ ਜ਼ਰੂਰਤ ਹੈ, ਤੇ ਮੈਂ ਇਹ ਪ੍ਰਮਾਤਮਾ ਨੂੰ ਪ੍ਰਾਰਥਨਾ ਕਰਦਾ ਕਿ ਇਹ ਰੈਸਟੋਰੈਂਟ ਬਹੁਤ ਅੱਛਾ ਤਰੱਕੀ ਕਰੇਗਾ, ਸ਼ਹਿਰ ਦੇ ਲੋਕ ਵੀ ਖੁਸ਼ ਹੋਣਗੇ, ਇਹਨਾਂ ਨੂੰ ਫਾਈਨੈਂਸ਼ੀਅਲੀ ਵੀ ਪੂਰਾ ਵੈਲ ਆਫ ਹੋਏਗਾ।
ਸਰ, ਜਿੱਦਾਂ ਆਪਾਂ ਗੱਲ ਕਰੀਏ, ਜਿੱਦਾਂ ਕਿ ਇਹ ਯੂਥ ਵੱਲੋਂ ਆਪਣਾ ਬਿਜ਼ਨਸ ਖੋਲ੍ਹ ਕੇ ਡਿਪੈਂਡ ਹੋਏ ਆ ਸੈਲਫ ਆਪਣੇ ਆਪ ਤੇ, ਜਿੱਦਾਂ ਕਿ ਆਮ ਲੋਕ ਜਿਹੜੇ ਬੱਚੇ ਬਾਹਰ ਨੂੰ ਜਾਂਦੇ ਆ, ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਬਹੁਤ ਵੱਡਾ ਮੈਸੇਜ ਹੈ। ਦੇਖੋ, ਅੱਜ ਜੇ ਤੁਸੀਂ ਪੂਰੇ ਇੰਡੀਆ 'ਚ ਦੇਖੋ, ਬਹੁਤ ਸਾਰੇ ਸਟਾਰਟਅਪਸ ਹੈ ਲੋਕ। ਤੁਸੀਂ ਜ਼ੋਮੈਟੋ ਦਾ ਹੀ ਐਗਜ਼ਾਮਪਲ ਲੈ ਲਓ, ਜਿਹੜੇ ਮਿਸਟਰ ਗੋਇਲ ਹੈ, ਉਹਨਾਂ ਦਾ ਵੀ ਪੰਜਾਬ ਦੇ ਨਾਲ ਲਿੰਕ ਹੈ, ਜਿਨ੍ਹਾਂ ਨੇ ਐਡੀ ਵੱਡੀ ਕੰਪਨੀ ਸ਼ੁਰੂ ਕਰਕੇ ਕਿੱਥੇ ਲੈ ਆਂਦੀ, ਇੰਡੀਆ ਦੀ ਟੌਪ ਮੋਸਟ ਕੰਪਨੀਆਂ 'ਚੋਂ ਸ਼ੁਮਾਰ ਹੁੰਦੀ ਹੈ।
ਅੱਜ ਜ਼ਰੂਰਤ ਹੈ ਨਵੇਂ ਨਵੇਂ ਆਈਡੀਆਜ਼ ਲਿਆਉਣ ਦੀ, ਨਵੇਂ ਵੇ ਨਾਲ ਸੋਚਣ ਦੀ। ਉਹ ਪੁਰਾਣੇ ਤਰੀਕੇ ਨਾਲ ਕਿ ਬਾਹਰ ਜਾਓ, ਇੱਧਰ ਜਾਓ, ਉੱਥੇ ਨੌਕਰੀ ਕਰੋ, ਨਹੀਂ। ਅੱਜ ਕੱਲ੍ਹ ਤਾਂ ਇੰਨੀਆਂ ਜ਼ਿਆਦਾ ਓਪਰਚੁਨਿਟੀਜ਼ ਹੈ, ਇੰਨਾ ਕੁਝ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਮੈਂ ਤਾਂ ਬਹੁਤ ਖੁਸ਼ ਹਾਂ ਜੋ ਇਹ ਕਰ ਰਹੇ ਹਾਂ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਯੂਥ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਵਾ।
ਬਿਲਕੁਲ, ਵਕਤ ਨਾਲ ਬਦਲਣਾ ਤਾਂ ਸਭ ਨੂੰ ਚਾਹੀਦਾ। ਜਿਹੜਾ ਦੇਸ਼, ਜਿਹੜਾ ਇਨਸਾਨ, ਜਿਹੜਾ ਬਿਜ਼ਨਸ ਵਕਤ ਨਾਲ ਨਹੀਂ ਬਦਲਦਾ, ਖਤਮ ਹੋ ਜਾਂਦਾ।
ਤਾਂ ਇਹਨੂੰ ਕੋਈ ਵਧਾਈ, ਕੋਈ ਮੈਸੇਜ ਕੋਈ ਆਉਣ ਵਾਲੇ ਜੀਵਨ 'ਚ?
ਮੈਂ ਤਾਂ ਕਹਿ ਹੀ ਦਿੱਤਾ ਕਿ ਮੈਂ ਤਾਂ ਇਹ ਚਾਹੁੰਦਾ ਕਿ ਲੋਕ ਇੱਥੇ ਆਉਣ, ਬੜਾ ਅੱਛਾ ਖਾਣ, ਉਹਨਾਂ ਨੂੰ ਅੱਛਾ ਲੱਗੇ ਔਰ ਇਹਨਾਂ ਲਈ ਫਾਈਨੈਂਸ਼ੀਅਲੀ ਬੜਾ ਚੰਗਾ ਹੋਵੇ। ਸੋ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ ਜੀ।
ਕਹ ਲਓ ਕਿ ਬਿਜ਼ਨਸ ਦੇ ਵਿੱਚ ਆਲਰੇਡੀ ਤੁਸੀਂ ਪਹਿਲਾਂ ਵੀ ਕੰਮ ਕਰਦੇ ਸੀ, ਪਰ ਜਿਹੜਾ ਤੁਸੀਂ ਇਹ ਖਾਣ ਪੀਣ ਦਾ ਜਿਹੜਾ ਬਿਜ਼ਨਸ ਵਾ, ਇਹ ਜਿਹੜਾ ਸਟਾਰਟ ਕੀਤਾ ਵਾ, ਕੀ ਸੋਚ ਸੀ ਜਿਹਨੂੰ ਲੈ ਕੇ ਤੁਸੀਂ ਇਹ ਬਿਜ਼ਨਸ ਆਪਣਾ ਸਟਾਰਟ ਕੀਤਾ?
ਮੈਂ ਬਿਜ਼ਨਸ ਕਾਫੀ ਸਾਲਾਂ ਤੋਂ ਪਹਿਲਾਂ, ਵੀਹ ਸਾਲਾਂ ਤੋਂ ਕਰ ਰਿਹਾ, ਪਰ ਮੇਰਾ ਇੱਕ ਪਿਛਲੇ ਪੰਜ ਛੇ ਸਾਲ ਤੋਂ ਸੁਪਨਾ ਸੀਗਾ ਕਿ ਮੈਂ ਇੱਕ ਰੈਸਟੋਰੈਂਟ ਓਪਨ ਕਰਨਾ ਤੇ ਉਹ ਆਪਣਾ ਮੈਂ ਸੁਪਨਾ ਅੱਜ ਪੂਰਾ ਕੀਤਾ। ਸਰ ਆਏ ਆ ਮੇਰੇ ਕੋਲ ਆਪਣਾ ਆਸ਼ੀਰਵਾਦ ਦੇਣ, ਮੈਂ ਇਹਨਾਂ ਦਾ ਬਹੁਤ thanks ਤੇ thanks ਕਰਦਾ ਤੇ ਸ਼ਹਿਰ ਨਿਵਾਸੀਆਂ ਦਾ ਵੀ ਬਹੁਤ thanks ਕਰਦਾ ਤੇ ਉਹਨਾਂ ਕੋਲ ਉਮੀਦ ਰੱਖਦਾ ਵਾਂ ਕਿ ਉਹ ਸਾਨੂੰ ਪੂਰਾ ਸਹਿਯੋਗ ਦੇਣਗੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।